ਪਹਿਲੀ ਵਾਰੀ ਕੀਰਤਨ ਸੁਣਿਆ, ਕੀਰਤਨੀਏ ਬੜੇ ਪਿਆਰੇ ਪਹੁੰਚੇ ਆ ਜਿਹੜੇ ਤੁਹਾਡੇ ਚ ਰਸੀਏ ਕੀਰਤਨ ਦੇ। ਪਹਿਲੀ ਵਾਰੀ ਕੀਰਤਨ ਸੁਣਿਆ 1518 ਨੂੰ, ਇਹੋ ਜਿਹੀ ਖੇਡ ਵਰਤੀ, ਇਹੋ ਜਿਹੀ ਛੋਹ ਪਈ। ਵਿਦਵਾਨ ਕਹਿੰਦਾ, ਰੱਬੀ ਰਬਾਬ ਜਾਂ ਕੰਨੀਂ ਪਈ ਤੇਰੀ, ਲੱਖਾਂ ਸੰਭਲ ਗਏ ਠੋਕਰਾਂ ਖਾਣ ਵਾਲੇ, ਮੱਕਾ ਮਨ ਤੂੰ ਜਿਨ੍ਹਾਂ ਦਾ ਫੇਰ ਦਿੱਤਾ, ਪੱਕੇ ਮੋਮਨ ਬਣੇ ਈਮਾਨ ਵਾਲੇ। ਤੈਨੂੰ ਵੇਂਹਦਿਆਂ ਸਾਰ ਹੀ ਮੋਮ ਹੋ ਗਏ, ਦਿਲ ਪਰਬਤਾਂ ਨਾਲ ਟਕਰਾਣ ਵਾਲੇ। ਚਸ਼ਮੇ ਫੁੱਟ ਪਏ ਅੰਮ੍ਰਿਤ ਦੇ ਪੱਥਰਾਂ ਚੋਂ, ਜਗਤ ਜਲੰਦੇ ਚ ਠੰਡ ਵਰਤਾਉਣ ਵਾਲੇ। ਤਿੰਨ ਸੱਸੇ ਆ ਗੁਰਮਤਿ ਦੇ। ਸੱਸਾ ਸੁਣਨਾ, ਤੁਸੀਂ ਕਿੰਨੇ ਪਿਆਰ ਨਾਲ ਸੁਣ ਰਹੇ। ਦੂਸਰਾ ਸੱਸਾ ਸਮਝ ਆਉਣੀ, ਤੀਸਰਾ ਸਮਾ ਜਾਣਾ। ਬਾਬਾ ਜੀ ਤਾਂ ਮੱਝਾਂ ਚਾਰਦੇ ਹੀ ਉੱਠ ਕੇ ਕਹਿੰਦੇ, ਬਾਬਾ ਦੁੱਧ ਪੀ ਤੇ ਰੱਬ ਦੇ ਘਰ ਦੀ ਗੱਲ ਸੁਣਾ। ਕਿਆ ਬਾਤ। ਮਹਾਰਾਜ ਕਹਿੰਦੇ, ਓ ਕਾਕਾ, ਇੱਥੇ ਤੇ 80-80 ਸਾਲ ਦੇ ਆਖੇ ਨਹੀਂ ਲੱਗਦੇ, ਤੂੰ ਕੀ ਲੈਣਾ ਰੱਬ ਦੀ ਗੱਲ ਤੋਂ? ਕਹਿੰਦੇ, ਪਾਤਸ਼ਾਹ ਸੱਚ ਕਵਾਂ, ਇੰਨਾ ਸਕੂਨ ਆਇਆ, ਰੂਹ ਖਿੜ ਗਈ, ਕਿਰਪਾ ਕਰਕੇ ਮੈਨੂੰ ਕੀਰਤਨ ਸੁਣਾਓ। ਫਿਰ ਲੰਮੇ ਇਤਿਹਾਸ ਹੋ ਜਾਣੇ ਆ, ਕਿਉਂਕਿ ਇਹ ਸਮੁੰਦਰ ਹੈ। ਉਹੀ ਕੀਰਤਨ ਦੀ ਦਾਤ ਵਡਮੁੱਲੀ ਭਾਗਾਂ ਵਾਲਿਓ, ਭਾਈ ਸਾਹਿਬ ਦੀ ਰਬਾਬ ਜਿਹੜੀ ਛਿੜੀ ਹੈ, ਮੈਂ ਜ਼ਿਕਰ ਵੱਲ ਵਾਪਸ ਪਰਤਾਂ, ਕਿਉਂਕਿ ਘੜੀ ਜਿਹੜੀ ਬੜੀ ਕੀਮਤੀ ਹੈ ਔਰ ਇਹ ਬੜੀ ਪਿਆਰੀ ਹੈ। ਔਰ ਇਹ ਸੱਚਾਈ ਹੈ ਕਿ ਮੂਲ ਅਜੇ ਵੱਜਦਾ ਵਾ ਤੇ ਪਤਾ ਹੀ ਨਹੀਂ ਲੱਗਦਾ 60 ਮਿੰਟ ਹੋ ਵੀ ਚੱਲੇ, ਆਖੋ ਸਤਨਾਮ। ਤੋ ਬੜਾ ਪਿਆਰ ਆਪ ਜੀ ਨੇ, ਮੈਂਬਰ ਸਾਹਿਬ ਬੈਠੇ, ਬੜੀਆਂ ਪਿਆਰੀਆਂ ਰੂਹਾਂ ਨੇ ਆਪ ਜੀ ਦੇ ਕੋਲ। ਸਭ ਤੋਂ ਵੱਡੀ, ਮੈਂ ਤਾਂ ਇੰਨਾ ਗਦਗਦ ਹੋਇਆ ਖੁਸ਼ੀ 'ਚ ਵੀ ਅੱਜ ਉਹ ਧਰਤੀ ਤੇ ਬੈਠੇ, ਧੰਨ ਮਾਂ ਸੁਲੱਖਣੀ ਜਿਸ ਧਰਤੀ ਨੂੰ ਤੂੰ ਨਿਵਾਜਿਆ। ਆਪਾਂ ਨੂੰ ਕੱਖ ਨਹੀਂ ਆਉਂਦਾ, ਆਪਾਂ ਵਿਦਵਾਨ ਨਹੀਂ ਆ, ਇੰਨਾ ਜ਼ਰੂਰ ਹੈ ਵੀ ਸੰਗਤ ਜੀ ਤੁਸੀਂ ਧੰਨ ਜੇ। ਇਹ ਸੁਲਤਾਨਪੁਰ ਲੋਧੀ ਬਚਨ ਕਹੇ ਸੀ ਬੇਬੇ ਨਾਨਕੀ ਤੇ ਭਾਈਆ ਜੈ ਰਾਮ ਨੇ। ਬੇਬੇ ਨਾਨਕੀ ਉਹ ਸਿੱਖ ਹੈ ਗੁਰੂ ਨਾਨਕ ਸਾਹਿਬ ਦੀ, ਭੈਣੋ ਧਿਆਨ ਦੇਣਾ, ਜਿਨ੍ਹਾਂ ਦੀ 11 ਵਰ੍ਹਿਆਂ ਦੀ ਉਮਰ ਦੇ ਵਿੱਚ ਸ਼ਾਦੀ ਹੋਈ ਤੇ ਬਾਬੇ ਨੂੰ ਸੁਲਤਾਨਪੁਰ ਉਹ ਹੀ ਲਿਆਏ ਸੀ। ਘਰੋਂ ਬਹੁਤ ਸੋਹਣੇ ਸਹਿੰਦੇ ਸੀ, ਕਹਿੰਦੇ ਸੀ, ਬਾਪੂ ਜਿੰਨੇ ਪੈਸੇ ਚਾਹੀਦੇ ਮੇਰੇ ਤੋਂ ਲੈ ਲਾ, ਮੇਰੇ ਵੀਰ ਨੂੰ ਮਾਰੀਂ ਨਾ, ਇਹ ਵੀਰ ਨਹੀਂ, ਇਹ ਪੀਰਾਂ ਦਾ ਪੀਰ ਹੈ, ਇਹ ਪੀਰਾਂ ਦਾ ਪੀਰ ਹੈ। ਔਰ ਉਹਨਾਂ ਨੇ ਜ਼ਿੰਦਗੀ 'ਚ ਦੋ ਵਾਰੀ ਮੰਗਿਆ। ਪਹਿਲੀ ਵਾਰੀ ਜਦੋਂ ਮਾਰੇ ਉਦਾਸੀਆਂ ਤੇ, ਉਦੋਂ ਝੋਲੀ ਕਰਕੇ ਆਖਿਆ, ਬਾਬਾ ਇੱਕ ਬੰਦਗੀ ਪਾ ਦੇ, ਇੱਕ ਜਦੋਂ ਮੇਰਾ ਜ਼ਿਆਦਾ ਜੀ ਕਰੇ ਤੇ ਮੈਨੂੰ ਦਰਸ਼ਨ ਦੇ ਦਿਆ ਕਰੀਂ। ਤੇ ਫਿਰ ਪਰਤ ਕੇ 54 ਸਾਲਾਂ ਬਾਅਦ ਬਾਬੇ ਦਾ ਦਾਮਣ ਘੁੱਟ ਕੇ ਪਕੜ ਕੇ ਆਖਿਆ, ਗੁਰੂ ਨਾਨਕ ਸਾਹਿਬ ਜੀ, ਅੱਜ ਦੀ ਰਾਤ ਇੱਥੇ ਰਹੋ, ਮੈਂ ਜਾਣ ਨਹੀਂ ਦੇਣਾ। ਬੇਬੇ ਕੀ ਹੋਇਆ? ਕਹਿੰਦੇ, ਹੁਣ ਅਸਾਂ ਚਲੇ ਜਾਣਾ ਸੰਸਾਰਕ ਯਾਤਰਾ ਤੋਂ ਤੇ ਸਾਨੂੰ ਵਿਦਾ ਕਰ ਦੀਂ।
ਉਹਨਾਂ ਨੂੰ ਪਤਾ ਲੱਗ ਗਿਆ ਇੰਨੀ ਕਮਾਈ ਸੀ, ਕਹਿੰਦੇ ਮੋਢਾ ਲਾ ਦੀਂ ਬਾਬਾ, ਸਾਨੂੰ ਕਿੰਨੇ ਮੋਢੇ ਲਾਉਣੇ। ਤੇ ਜਦੋਂ ਇਹ ਖੇਡ ਵਰਤੀ, ਵਿਸ਼ਾ ਨਹੀਂ, ਸੂਖਮ ਜਿਹੀ ਝਾਤ ਮਾਰ ਰਹੇ ਆ। ਭਾਈ ਜੈ ਰਾਮ ਜੀ ਨੇ, ਮੈਂ ਤਿੰਨ ਵਾਰੀ ਆਪ ਜੀ ਨੂੰ ਧੰਨ ਧੰਨ ਸ਼ਬਦ ਮਾਂ ਦੇ ਪ੍ਰਥਾਏ ਪੂਜਨੀਕ ਮਾਤਾ ਸੁਲੱਖਣੀ ਜੀ ਦੇ ਕਰਾਇਆ। ਅੰਦਰੋਂ ਆਵਾਜ਼ ਆਈ, ਧੰਨ ਧੰਨ ਮਾਤਾ ਸੁਲੱਖਣੀ ਜੀਓ। ਇਹ ਸ਼ਬਦ ਭਾਈਆ ਜੈ ਰਾਮ ਨੇ ਕਹੇ, ਬੂਹੇ ਤੇ ਖੜੋ ਗਏ, ਨੇਤਰ ਭਰ ਗਏ, ਬਾਬਾ ਤੂੰ ਵੀ ਧੰਨ, ਬੇਬੇ ਨਾਨਕੀ ਵੀ ਧੰਨ। ਬੋਲਿਓ ਜੀ, ਤੇਰੀ ਸੰਗਤ ਵੀ, ਤੇਰੀ ਬਾਣੀ ਵੀ, ਤੇਰੇ ਸਰੋਤੇ ਵੀ, ਤੇਰੇ ਕੀਰਤਨੀਏ ਵੀ, ਤੇਰੇ ਵਜ਼ੀਰ ਵੀ। ਉਹ ਬਾਬਾ ਥੋੜ੍ਹੇ ਜਿਹੇ ਅਸੀਂ ਵੀ ਧੰਨ ਹੋ ਗਏ ਜਿਹੜਾ ਤੇਰੇ ਨਾਲ ਰਿਸ਼ਤਾ ਜੁੜ ਗਿਆ, ਤੇਰੇ ਨਾਲ ਰਿਸ਼ਤਾ ਜੁੜ ਗਿਆ। ਆਪਣੀ ਭੈਣ ਨੂੰ ਵਿਦਾ ਕਰ ਚੱਲਿਆ, 2 ਦਿਨ ਹੋਰ ਖੜੋ ਜਾ, ਮੈਨੂੰ ਵੀ ਟਿਕਾਣੇ ਲਾ ਜਾ। ਇਤਿਹਾਸ ਹੈ। ਤੀਜੇ ਦਿਨ ਭਾਈਆ ਜੈ ਰਾਮ ਜੀ, ਕੌਣ ਰੂਹਾਂ ਸੀ ਉਹ? ਕੋਈ ਬੰਦਾ ਦੱਸ ਦੂ ਤੁਹਾਡੇ ਚੋਂ ਉੱਠ ਕੇ ਕਿ ਮੈਂ ਇਦੋਂ ਚੱਲ ਜਾਣਾ? ਭਾਵੇਂ ਕੋਈ PhD ਕਰੀ ਫਿਰੇ, ਡਿਗਰੀਆਂ ਚੱਕੀ ਫਿਰੇ, ਕੋਈ ਡਾਕਟਰ ਵੀ ਨਹੀਂ ਦੱਸ ਸਕਦਾ। ਇੱਕ ਹਾਰਟ ਦੀ ਸਪੈਸ਼ਲਿਸਟ ਡਾਕਟਰ ਮੇਰੀ ਭੈਣ, ਜਿਹਨੇ ਪਤਾ ਨਹੀਂ ਆਪਣੀ ਜ਼ਿੰਦਗੀ 'ਚ ਕਿੰਨੇ ਸੌ ਹਾਰਟ ਦੇ ਆਪਰੇਟ ਕੀਤੇ। ਜਦੋਂ ਬਾਪੂ ਦਾ ਹੁਕਮ ਆਇਆ ਤੇ ਜਿਹੜੀ ਦੂਜਿਆਂ ਦਾ ਹਾਰਟ ਆਪਰੇਟ ਕਰਨ ਵਾਲੀ ਕੁਰਸੀ ਤੇ ਪਾਣੀ ਦਾ ਗਲਾਸ ਵੀ ਨਹੀਂ ਪੀਤਾ ਗਿਆ, ਡੈਥ ਹੋ ਗਈ। ਇਹਦੀ ਪੜ੍ਹਾਈ ਨਹੀਂ ਰਲਣੀ ਕਦੇ ਵੀ ਇਹਦੇ ਨਾਲ। ਇਸ ਤਰ੍ਹਾਂ ਨਹੀਂ, ਪਿਆਰ ਪੈਦਾ ਕਰੋ, ਬੱਚਿਆਂ ਨੂੰ ਪੜ੍ਹਾਓ, ਪਰ ਇੰਨਾ ਜ਼ਰੂਰ ਕਹਿ ਦਿਓ ਕਿ ਬੇਟਾ, ਜਿੱਥੇ ਜਪੁਜੀ ਸਾਹਿਬ ਪਹੁੰਚਣਾ, ਉੱਥੇ ਕਿਸੇ ਦੀ ਬਾਂਹ ਨਹੀਂ ਪਹੁੰਚਦੀ। ਤਾਂ ਕਰਕੇ ਸਾਧ ਸੰਗਤ, ਮੇਰੇ ਗੁਰੂ ਨਾਨਕ ਸਾਹਿਬ ਜੀ ਦੀ ਸ਼ਗਨਾਂ ਦੀ ਰਸਮ ਹੋਈ। ਅੱਜ ਉਹ ਆਪ ਜੀ ਕੀਰਤਨ ਦਰਬਾਰ ਕਰਾ ਰਹੇ ਹੋ ਨਾ, ਤੇ ਭਾਈ ਮਰਦਾਨਾ ਜੀ ਲਾਗੇ ਬੈਠੇ ਸੀ। ਕੈਸਾ ਪਿਆਰ ਸੀ ਉਹਨਾਂ ਦਾ, ਬੜੇ ਪਿਆਰੇ ਕਿਸੇ ਨੇ ਬਚਨ ਕਹੇ, ਕਹਿੰਦੇ, ਦੁਨੀਆ ਵਾਲਿਓ ਰੂਪ ਵੇਖਿਓ, ਰੂਪ ਵੇਖਿਓ ਯਾਰੀ ਦਾ, ਇੱਕ ਪੁੱਤ ਗਰੀਬ ਮਰਾਸੀ ਦਾ, ਇੱਕ ਪੁੱਤਰ ਸੀ ਪਟਵਾਰੀ ਦਾ। ਉਸ ਸ਼ੂਦਰ ਕੈ ਦਰਕਾਰੇ ਨੂੰ ਮੇਰਾ ਬਾਬਾ ਗਲ ਨਾਲ ਲਾਉਂਦਾ ਏ। ਮਰਦਾਨੇ ਵਰਗਾ ਵੀਰ ਕਿਸੇ ਨਾਨਕ ਦੇ ਹਿੱਸੇ ਆਉਂਦਾ ਏ। ਬੋਲੋ ਸੰਗਤੇ, ਮਰਦਾਨੇ ਨਾਨਕ ਦੇ।
ਨਹੀਂ ਲਾਲਚ ਕੋਈ ਮਰਦਾਨੇ ਨੂੰ, ਨਾ ਪੈਸੇ ਦਾ ਨਾ ਅਹੁਦੇ ਦਾ। ਬੇਸ਼ੱਕ ਘਰ ਵਿੱਚ ਮਸਲਾ ਏ, ਕਦੇ ਰੋਟੀ ਤੇ ਕਦੇ ਸੌਦੇ ਦਾ। ਬੇਸ਼ੱਕ ਘਰ ਵਿੱਚ ਮਸਲਾ ਏ, ਕਦੇ ਰੋਟੀ ਤੇ। ਗੁਰੂ ਨਾਨਕ ਨਾ ਕੱਲਾ ਰਹਿ ਜਾਵੇ, ਬਸ ਦਿਲ ਚੋਂ ਇਹੋ ਚਾਹੁੰਦਾ ਏ। ਮਰਦਾਨੇ ਵਰਗਾ ਵੀਰ ਕਿਸੇ ਨਾਨਕ ਦੇ। ਆ ਜਿਹੜੇ ਕੀਰਤਨ ਦਰਬਾਰ ਹੈ, ਇਹ ਉਹਦੀ ਦੇਣ ਜੇ, ਜਿੱਥੋਂ ਲੱਖਾਂ ਸੰਗਤਾਂ ਨੂੰ ਸਕੂਨ ਮਿਲਦਾ, ਕਈਆਂ ਸੰਗਤਾਂ ਦਾ ਜੀਵਨ ਬਦਲਿਆ ਜਾਂਦਾ। ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ ਹੋਏ, ਭੀ ਚੰਦਨ ਹੋਏ ਰਹੇ ਬਸੇ ਜੋ। ਬਾਬਾ ਜੀ ਕਹਿੰਦੇ, ਮਰਦਾਨਿਆ ਕੀ ਹੋਇਆ ਜੀ, ਅਸਾਂ ਨਾਲ ਨਾਰਾਜ਼ ਹੈ? ਨਹੀਂ ਬਾਬਾ। ਕਹਿੰਦੇ, ਫਿਰ ਮੁੱਖ ਕਾਹਤੋਂ ਫੇਰਿਆ ਸਾਡੇ ਵੱਲੋਂ? ਕਹਿੰਦੇ, ਵੈਸੇ ਹੀ ਫੇਰਿਆ। ਪ੍ਰੋਫੈਸਰ ਪੂਰਨ ਸਿੰਘ ਵਰਗੇ ਵਿਦਵਾਨ ਕਹਿੰਦੇ, ਦੱਸ ਤਾਂ ਸਹੀ। ਕਹਿਣ ਲੱਗੇ, ਬਾਬਾ ਚੰਗੀ ਕੋਨੀ ਕੀਤੀ, ਆਖੋ ਸਤਨਾਮ। ਮਹਾਰਾਜ ਕਹਿੰਦੇ, ਕੀ ਨਹੀਂ ਚੰਗੀ ਕੀਤੀ? ਕਹਿੰਦੇ, ਬਾਬਾ ਆਪਣਾ ਤਾਂ ਸ਼ਗਨ ਲਵਾ ਲਿਆ ਮਾਤਾ ਸੁਲੱਖਣੀ ਜੀ ਦੇ ਨਾਲ, ਤੇ ਲੱਖਾਂ ਸੰਗਤਾਂ ਨੇ ਸ਼ਗਨ ਦਿੱਤਾ, ਫੁੱਲਾਂ ਦੀ ਵਰਖਾ ਕੀਤੀ, ਕਿੰਨਾ ਪਿਆਰ ਮਿਲਿਆ, ਤੇ ਮੇਰਾ ਖਿਆਲ ਨਹੀਂ ਆਇਆ, ਮੈਨੂੰ ਵੀ ਕੁਝ ਦੇ। ਹੁਣ ਨੋਟ ਕਰ ਲਿਓ ਆ ਸ਼ਬਦ, ਪਿੱਛੋਂ ਉੱਥੋਂ ਹੀ ਰਮਤਾ ਹੋ ਜਾਣੀ। ਭਾਈ ਸਾਹਿਬ ਹੋਣੀ ਆਏ, 3 ਮਿੰਟ ਮੇਰੇ ਹੈਗੇ, ਆਖੋ ਵਾਹਿਗੁਰੂ, ਮੈਂ ਵੱਧ ਨਹੀਂ ਲੈਣਾ ਸਮਾਂ। ਸੋ ਕਹਿਣ ਦਾ ਭਾਵ, ਮੇਰੇ ਹਜ਼ੂਰ ਪਾਤਸ਼ਾਹ ਮਹਾਰਾਜ ਕਹਿੰਦੇ, ਵੇ ਮਰਦਾਨਿਆ, ਅਸਾਂ ਨੇ ਤੁਸਾਂ ਤੋਂ ਕਾਇ ਲੁਕਾਇਆ ਨਹੀਂ, ਦੱਸ ਫਿਰ ਅੱਜ ਕੀ ਚਾਹੀਦਾ? ਸਾਡਾ ਵਿਆਹ ਏ, ਸਾਡੇ ਘਰ ਖੁਸ਼ੀ ਹੈ, ਤੇ ਜੇ ਭਰਾ ਹੀ ਨਾਰਾਜ਼ ਹੋ ਗਿਆ ਤੇ ਵਿਆਹ 'ਚ ਨਾਰਾਜ਼ਗੀ ਚੰਗੀ ਨਹੀਂ ਲੱਗਦੀ। ਤੂੰ ਇੱਕ ਵਾਰੀ ਮੂੰਹ ਤੋਂ ਬੋਲ, ਤੈਨੂੰ ਦਈਏ ਕੀ? ਕਹਿਣ ਲੱਗੇ, ਬਾਬਾ ਜੀ ਆਪਦੀ ਮਰਜ਼ੀ ਨਾਲ ਦੇ ਦਿਓ। ਕਹਿੰਦੇ, ਨਹੀਂ ਨਹੀਂ, ਮੁੜ ਕੇ ਕਵੇਂਗਾ, ਅੱਜ ਜਿਹੜੀ ਚੀਜ਼ ਚਾਹੀਦੀ ਵੇ ਮਰਦਾਨਿਆ, ਅਸਾਂ ਤੋਂ ਦੱਸ ਹੱਸ ਕੇ, ਇੰਦਰਪੁਰੀ, ਬ੍ਰਹਮਪੁਰੀ, ਸ਼ਿਵਪੁਰੀ, ਤਰਲੋਕੀ, ਦੱਸ ਤੇ ਸਹੀ ਕੀ ਚਾਹੀਦਾ, ਕਿਉਂਕਿ ਮਿੱਤਰ ਰੱਬ ਹੈ। ਕਿਸੇ ਦਾ ਮਿੱਤਰ ਆਫੀਸਰ ਹੋਵੇ, ਰਾਜਾ ਹੋਵੇ, ਉਸ ਹਿਸਾਬ ਨਾਲ ਮੰਗ ਰੱਖਦਾ ਨਾ। ਜਿਹਦਾ ਮਿੱਤਰ ਰੱਬ ਗੁਰ ਪਰਮੇਸ਼ਰ ਹੈ, ਜਿੰਨੇ ਸਾਡੇ ਵਰਗੇ ਲੱਖਾਂ ਰਾਗੀ ਸਿੰਘ, ਗ੍ਰੰਥੀ, ਕਥਾਵਾਚਕ, ਕੀਰਤਨੀਏ ਜਿਹੜੇ ਰੁਲਦੇ ਫਿਰਦੇ ਸੀ, ਅੱਜ ਬਾਦਸ਼ਾਹੀਆਂ ਬਖਸ਼ਤੀਆਂ, ਬਾਦਸ਼ਾਹੀਆਂ ਬਖਸ਼ ਦਿੱਤੀਆਂ ਏ। ਇਹ ਕੀਰਤਨ 'ਚ ਇੰਨੀ ਤਾਕਤ ਹੈ। ਤਾਂ ਮਹਾਰਾਜ ਸਾਹਿਬ ਕਹਿੰਦੇ, ਵੇ ਮਰਦਾਨਿਆ, ਸਮਾਂ ਕੀਮਤੀ, ਅੱਜ ਖੁਸ਼ ਹੋ ਕੇ ਮੰਗ ਲੈ, ਜੋ ਮੰਗਾਂਗੇ ਤੈਨੂੰ ਹੁਣੇ ਦਵਾਂਗੇ। ਤੇ ਕਹਿਣ ਲੱਗੇ, ਭਲੀ ਵਸਤ ਮੰਗੀ।
ਮੋੜਦੇ ਕਾਹੇ ਨਾਹੀ। ਕਹਿੰਦੇ ਫਿਰ ਬਾਬਾ ਜੇ ਖੁਸ਼ ਹੋਇਆ ਏ ਤੇ ਮੇਰੀ ਝੋਲੀ 'ਚ ਕੋਈ ਇਹੋ ਜਿਹੀ ਵਸਤੂ ਪਾ ਦੇ ਜਿਹੜੀ ਲੋਕ ਵਿੱਚ ਵੀ ਸੁੱਖ ਦਵੇ ਤੇ ਪਰਲੋਕ ਵਿੱਚ ਵੀ ਸੁੱਖ ਦਵੇ। ਪਾਤਸ਼ਾਹ ਗੰਭੀਰ ਹੋ ਗਏ, ਕਹਿੰਦੇ ਮਰਦਾਨਿਆਂ ਚੀਜ਼ ਭਲੀ ਮੰਗੀ ਤੈਂ, ਲੋਕੀ ਇੱਥੇ ਪੁੱਤ ਮੰਗਦੇ, ਦੁੱਧ ਮੰਗਦੇ, ਕੋਠੀ ਮੰਗਦੇ, ਗੱਡੀ ਮੰਗਦੇ, PR America ਦੀ ਮੰਗਦੇ, ਟਰਾਲੇ ਮੰਗਦੇ, ਪਰ ਇਹਨਾਂ ਚੀਜ਼ਾਂ ਦੇ ਪਿੱਛੇ ਕਿਤੇ ਨਾ ਕਿਤੇ ਦੁੱਖ ਖੜੋਤਾ ਜੇ। ਮਹਾਰਾਜ ਸਾਹਿਬ ਜੀ ਨੇ ਕਹਿਤਾ ਨਾ, ਅੱਠਵੇਂ ਕ੍ਰੋਧ ਹੋਆ ਤਨ ਨਾਸ, ਨੌਵੇਂ ਧੌਲੇ ਉੱਭੇ ਸਾਹ। ਟੈਨਸ਼ਨ ਰੱਜ ਕੇ ਲਈ ਤੇ ਸਾਰਾ ਸਿਰ ਵੀ ਚਿੱਟਾ ਹੋ ਗਿਆ ਤੇ ਦਾੜ੍ਹਾ ਵੀ। ਬਸ ਥੋੜ੍ਹੀ ਉਮਰ ਅੱਗੇ 100 ਸਾਲ ਦੀ, ਹੁਣ 60 ਕੁ ਰਹਿ ਗਈ। ਬੋਲੋ ਵਾਹਿਗੁਰੂ। ਦਿਨਾਂ 'ਚ ਹੀ ਚਿੱਟੇ ਹੋ ਗਏ। ਮਹਾਰਾਜ ਨੇ ਤਾਂ ਸਿਰਲੇਖ ਲਿਖਿਆ, ਮਹਾਰਾਜ ਕਹਿੰਦੇ ਨੌਵੇਂ ਧੌਲੇ ਉੱਭੇ ਸਾਹ, ਦਸਵੇਂ ਦੱਦਾ ਹੋਆ ਸਵਾਹ, ਗਏ ਸੰਗੀਤ ਪੁਕਾਰੀ ਧਾ, ਉੱਡਿਆ ਹੰਸ ਦਸਾਏ ਰਾਹ, ਆਇਆ ਗਿਆ ਮੋਇਆ ਨਾਉ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਿੱਛੇ ਪੱਤਲ ਸੱਦਿਓ ਕਾਵ, ਤੂੰ ਚਲੇ ਜਾਣਾ ਤੇ ਘਰਦਿਆਂ ਨੇ ਪਕੌੜੇ ਜਲੇਬੀਆਂ ਤੇ ਠੰਡੇ ਵਰਤਾਉਣੇ ਤੇਰੇ ਭੋਗ ਤੇ। ਵੇਖੋ ਮਹਾਰਾਜ ਦੀ ਸੱਚਾਈ ਅੱਜ ਸੱਚ ਹੋ ਗਈ ਕਿ ਨਹੀਂ? 500 ਵਰ੍ਹੇ ਪਹਿਲਾਂ ਹੀ ਲਿਖੇ ਬਚਨ। ਲੋਕੀ ਕਿੱਧਰ ਨੂੰ ਤੁਰ ਪਏ। ਅੱਗੇ ਤਾਂ ਪਿੰਡ 'ਚ ਮਰਗ ਹੋਣੀ ਤੇ ਸਾਰਿਆਂ ਰੋਟੀ ਨਾ ਪਕਾਉਣੀ, ਇੰਨਾ ਲੋਕਾਂ 'ਚ ਦਇਆ ਸੀ। ਹੁਣ ਭੰਗੜਾ ਪਾਉਂਦੇ। ਮੈਨੂੰ ਲੱਗਦਾ ਹੋਰ 10 ਸਾਲਾਂ ਤਾਈਂ ਕਿਤੇ ਡੀਜਾ ਨਾ ਲਾਉਣ ਲੱਗ ਪੈਣ, ਕਿਉਂਕਿ ਪਾਰਟੀ ਤਾਂ ਸ਼ੁਰੂ ਹੋ ਗਈ ਭੋਗ ਤੇ ਨਾ। ਲੰਗਰ ਹਾਲ 'ਚ ਟੈਂਟ ਲਾਉਂਦੇ, ਕੁਰਸੀਆਂ ਜੁੱਤੀਆਂ ਪਾ ਕੇ ਗੁਰਦੁਆਰੇ ਦੇ ਲੰਗਰ ਹਾਲ 'ਚ, ਤੇ ਨਾ ਪਤਾ ਲੱਗਦਾ ਵੀ ਇਹ ਮਰਗ ਦਾ ਅੰਤਮ ਅਰਦਾਸ ਹੈ ਕਿ ਕਿਸੇ ਦਾ ਸ਼ਗਨ ਪੈ ਰਿਹਾ। ਕਿੱਧਰ ਨੂੰ ਤੁਰ ਪਏ ਅੱਜ ਅਸੀਂ? ਭਾਈ ਸਾਹਿਬ ਕਹਿੰਦੇ ਸਿੱਖਾਂ ਦਾ ਮਨ ਨੀਵਾਂ। ਇੰਨਾ ਕੁ ਮੈਂ ਥੋੜ੍ਹਾ ਜਿਹਾ ਆਨੰਦ ਤੋਂ ਵੈਸੇ ਬਾਹਰ ਆਇਆ, ਆਉਣਾ ਨਹੀਂ, ਪਰ ਚਾਹੀਦਾ ਵੀ, ਕਿਉਂਕਿ ਇਸ ਵੇਲੇ ਸੱਚ ਵੀ ਮਹਾਰਾਜ ਕਹਿੰਦੇ ਬੋਲੋ ਵੀ ਇਹ ਚੀਜ਼ ਨੂੰ ਮਹਾਰਾਜ 500 ਵਰ੍ਹਾ ਪਹਿਲਾਂ ਹੀ ਲਿਖ ਗਏ, ਪਿੱਛੇ ਪੱਤਲ ਸੱਦਿਓ ਕਾਵ। ਮਹਾਰਾਜ ਕਹਿੰਦੇ ਨਾਨਕ ਮਨਮੁਖ ਅੰਧ ਗੁਬਾਰ, ਬਾਝ ਗੁਰੂ ਡੁੱਬਾ ਸੰਸਾਰ। ਕਹਿੰਦੇ ਗੁਰੂ ਵਾਲੇ ਬਣੋ, ਸ਼ਬਦ ਦੇ ਨਾਲ ਰੱਜ ਕੇ ਪਿਆਰ ਕਰੋ। ਖੈਰ ਮਹਾਰਾਜ ਭਲਾ ਕਰੇ। ਕਹਿੰਦੇ ਵੇ ਮਰਦਾਨਿਆ, ਇੰਨਾ ਚਿਰ ਲਾਤਾ, ਛੇਤੀ ਕਰ। ਕਹਿੰਦੇ ਪਾਤਸ਼ਾਹ ਆਪੇ ਕਿਰਪਾ ਕਰ ਦਿਓ। ਫਿਰ ਮੈਂ ਕਿਹਾ ਇਹੋ ਜਿਹੀ ਵਸਤੂ ਝੋਲੀ ਪਾਓ ਜਿਹੜੀ ਲੋਕ 'ਚ ਵੀ ਆਨੰਦ ਆਵੇ ਤੇ ਜਿੱਦਣ ਅੱਖਾਂ ਮੀਟੀਏ ਪਰਲੋਕ 'ਚ ਵੀ। ਤੇ ਪਾਤਸ਼ਾਹ ਖੁਸ਼ ਹੋ ਕੇ ਆਖਿਆ, ਕਹਿੰਦੇ ਲੈ ਮਰਦਾਨਿਆ, ਤੇਰੀ ਝੋਲੀ 'ਚ ਮੈਂ ਰਾਗ ਪਾਇਆ, ਤੇਰੀ ਝੋਲੀ 'ਚ ਮੈਂ ਕੀਰਤਨ ਪਾਇਆ। ਆਖੋ ਸਤਨਾਮ। ਮਹਾਰਾਜ ਸਾਹਿਬ ਜੀ ਦੇ ਬਚਨ, ਕਲਯੁਗ ਮੈਂ ਗੁਰਮੁਖ ਜਪੀਐ, ਆਪ ਤਰੇ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਉ। ਮਹਾਰਾਜ ਕਹਿੰਦੇ ਆ ਲੈ ਤੇਰੀ ਝੋਲੀ 'ਚ ਪਾਤਾ ਈ ਕੀਰਤਨ। ਇਹ ਇਹੋ ਜਿਹੀ ਚੀਜ਼ ਆ ਮਰਦਾਨਿਆ, ਰਾਜੇ ਮਹਾਰਾਜਿਆਂ ਦੇ ਘਰੇ ਵੀ ਨਹੀਂ ਹੈਗੀ। ਉਹਨਾਂ ਦੇ ਘਰ ਵੀ ਮੋਤੀ ਹੀਰੇ ਮਾਇਆ ਖੁੱਲ੍ਹੀ, ਖੁੱਲ੍ਹੇ ਕਾਰੋਬਾਰ ਨੇ, ਪਰ ਜਿੱਦਣ ਉਹਨਾਂ ਦਾ ਅੰਤਲਾ ਸਮਾਂ ਆਵੇਗਾ ਘਰਦਿਆਂ ਲੀੜੇ ਵੀ ਲਾਹ ਲੈਣੇ ਆ।
ਨੰਗਾ ਦੋਜ਼ਖ ਚਾਲਿਆ ਤਾਂ ਦਿਸੈ ਖਰਾ। ਮਹਾਰਾਜ ਕਹਿੰਦੇ, ਪਰ ਤੈਨੂੰ ਅੱਜ ਉਹ ਵਸਤੂ ਦਿੱਤੀ, ਉਹ ਸਾਡੇ ਵਿਆਹ ਦੀ ਨਿਸ਼ਾਨੀ। ਅੱਜ ਜਿੱਥੋਂ ਦਾਸ ਆਏ ਗੁਰਦੁਆਰਾ ਬਾਉਲੀ ਸਾਹਿਬ, ਉੱਥੇ ਵਿਆਹ ਪੁਰਬ ਮਾਤਾ ਦਮੋਦਰੀ ਸਾਹਿਬ ਜੀ, ਛੇਵੇਂ ਪਾਤਸ਼ਾਹ ਵਿਆਹੁਣ ਗਏ। ਉੱਥੇ ਵੀ ਸੰਗਤ ਨੇ ਆਖਿਆ ਕੋਈ ਨਿਸ਼ਾਨੀ ਦਿਓ। ਮਹਾਰਾਜ ਕਹਿੰਦੇ ਦੱਸੋ, ਉੱਥੇ ਬੌਲੀ ਦਾ ਟੱਪ ਲਾਇਆ। ਇੱਥੇ ਵੀ ਭਾਈ ਮਰਦਾਨੇ ਨੂੰ ਕਹਿੰਦੇ ਲੈ ਫੜ, ਮੁੜ ਕੇ ਨਾ ਆਖੀਂ ਮੈਨੂੰ ਕੋਈ ਸ਼ਗਨ ਦੀ ਵਸਤੂ ਨਹੀਂ ਦਿੱਤੀ, ਅੱਜ ਤੈਨੂੰ ਉਹ ਵਸਤੂ ਦੇਤੀ ਉਹ ਜਿਹੜੀ ਰਾਜੇ ਮਹਾਰਾਜਿਆਂ ਦੇ ਘਰ 'ਚ ਨਹੀਂ, ਇਹ ਤੈਨੂੰ ਰਾਗ ਦੀ ਸੂਝ ਈ। ਭਲਾ ਰਬਾਬ ਵਜਾਏਂਦਾ ਮਜਲਿਸ ਮਰਦਾਨਾ ਮਿਰਾਸੀ। ਪ੍ਰੋਫੈਸਰ ਗੰਗਾ ਸਿੰਘ ਕਹਿੰਦੇ ਭੇਜ ਕੇ ਫਰੰਦੇ ਢਿੱਗ ਰਬਾਬ ਸੀ ਮੰਗਾਇਆ ਪਹਿਲਾਂ, ਆਪ ਹੀ ਸਿਖਾਇਆ ਉਹਨੂੰ ਆਂਦਾ ਨਹੀਂ ਵਜਾਨਾ ਸੀ। ਚਾਰੇ ਚੱਕੀ ਤਾਰ ਵੱਜੀ ਜੰਗਲੀ ਪਹਾੜੀ ਥਲੀ, ਜਿਨੀ ਸੁਣਿਆ ਰਹਿਆ ਆਵਣ ਨਾ ਜਾਣਾ ਸੀ। ਸੱਜਣ ਜਾਏ ਠੱਗ ਜੱਗ ਲੋਧੀ ਜਾਏ ਕਾਬਰਾਂ ਨੇ, ਬਾਬਰ ਜਾਏ ਯਾਬਰਾਂ ਨੇ ਸੁਣਿਆ ਤਰਾਨਾ ਸੀ। ਰੱਬ ਬਾਬੇ ਦਾ ਰਬਾਬੀ ਰਬਾਬੀ ਭਿੰਨੀ ਤਾਰ ਜੀ ਦੀ ਨਾਮ ਮਰਦਾਨਾ ਜੱਗ ਤਾਰਨੇ ਬਹਾਨਾ ਸੀ। ਸਾਧ ਸੰਗਤ ਜੀ, ਐਸੀ।